ਪ੍ਰਧਾਨ ਆਪਣਾ ਕੀਮਤੀ ਸਮੇਂ ਕੱਢ ਕੇ ਆਸ਼ੀਰਵਾਦ ਦੇਣ ਲਈ ਤਸ਼ਰੀਫ ਫਰਮਾ ਏ। ਖੁਸ਼ੀ ਭਰੇ ਮੌਕੇ ਤੇ ਸੀਮਾ ਲੂਥਰਾ ਜੀ ਡਿਸਟ੍ਰਿਕਟ ਜਨਰਲ ਸਕੱਤਰ ਬਣਨ ਦੀ ਕਰੋੜ ਕਰੋੜ ਵਧਾਈਆਂ। और वही लोग खामोश रहते हैं अक्सर ज़माने में जिनके हुनर बोलते हैं। ਸਾਡੇ ਬੱਬਾ ਜੀ, ਅਸ਼ਵਨੀ ਬੱਬੂ ਜੀ ਤਸ਼ਰੀਫ ਫਰਮਾ ਨੇ, welcome ਕਰ ਰਹੇ ਜੀ ਬਹੁਤ ਬਹੁਤ। ਜਸਵੀਰ ਸਿੰਘ ਡਿੰਪਾ ਜੀ ਪੂਰਬੀ ਹਲਕਾ ਤੋਂ ਆਪਣਾ ਕੀਮਤੀ ਸਮੇਂ ਕੱਢ ਕੇ ਆਸ਼ੀਰਵਾਦ ਦੇਣ ਲਈ ਸੀਮਾ ਜੀ ਨੂੰ, ਡਾਕਟਰ ਰਾਜਕੁਮਾਰ ਰਾਜੂ ਪ੍ਰਧਾਨ ਜੀ।
ਜਸਵੀਰ ਸਿੰਘ ਡਿੰਪਾ ਜੀ।
ਡਿੰਪਾ ਪ੍ਰਧਾਨ। ਸਾਰੇ ਜ਼ਰਾ ਖੁੱਲ੍ਹ ਕੇ ਬੋਲੋ, ਕੀ ਗੱਲ ਹੈ? ਇੰਨੀ ਉੱਚੀ ਨਾ ਬੋਲਣਾ, ਕਿਤੇ ਮੇਰੇ ਕੰਨਾਂ 'ਚ ਪੈ ਜਾਵੇ। ਹਲਕਾ ਪੂਰਬੀ ਅਮਨਪਾਲ ਸਿੰਘ ਜੀ ਕੌਂਸਲਰ, ਉਹਨਾਂ ਦਾ ਵੀ ਬਹੁਤ ਬਹੁਤ ਨਿੱਘਾ ਸਵਾਗਤ ਹੈ। ਔਰ ਰੋਜ਼ਰ ਵਾਡੀਆ ਜੀ, ਬਾਬਾ ਹੀਰੋ ਸ਼ਾਹ ਜੀ, ਔਰ ਚੰਦ ਹੀ ਲਮਹਿਆਂ ਦੇ ਵਿੱਚ ਐਕਸ ਡਿਪਟੀ ਸੀਐਮ ਸ਼੍ਰੀ ਓਮ ਪ੍ਰਕਾਸ਼ ਜੀ।
ਡਾਕਟਰ ਸਾਹਿਬ, ਰਾਜਕੁਮਾਰ ਜੀ ਆ ਜਾਓ, ਹਰੀਓਮ ਜੀ ਉੱਪਰ ਆਓ, ਆਓ ਮੇਰਾ ਭਰਾ, ਅੱਗੇ ਆ ਜਾਓ, ਆ ਜਾਓ, ਅੱਗੇ ਆਓ।
ਚਲੋ ਜੀ, ਗੁਜ਼ਾਰਿਸ਼ ਕਰਾਂਗਾ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਅਸ਼ਵਨੀ ਬੱਬੂ ਜੀ।
ਜਸਵੀਰ ਸਿੰਘ ਡਿੰਪਾ ਜੀ, ਜਿਹੜੇ ਹਲਕਾ ਇੰਚਾਰਜ ਨੇ ਈਸਟ ਤੋਂ, ਉਹਨਾਂ ਨੇ ਸੀਮਾ ਮੇਰੀ ਛੋਟੀ ਭੈਣ, ਉਹਨੂੰ ਨਾਲ ਇੱਥੋਂ ਟਿਕਟ ਦੇ ਕੇ ਚਲੋ, ਉਹ ਹੁਣ ਵੀ ਜਿੱਤੀ ਹੋਈ ਆ, ਲੋਕ ਉਹਦੇ ਨਾਲ ਨੇ। ਰਾਜੂ ਦੀ ਪਤਨੀ ਨੇ, ਉਹਨਾਂ ਨੂੰ ਡਿੰਪਾ ਜੀ ਨੇ ਜ਼ਿਲ੍ਹੇ ਦਾ ਜਨਰਲ ਸੈਕਟਰੀ ਬਣਾਇਆ ਵਾ। ਸਾਰੇ ਜਣੇ ਤਾੜੀਆਂ ਨਾਲ ਸਵਾਗਤ ਕਰੋ ਮੇਰੀ ਛੋਟੀ ਭੈਣ ਦਾ। ਦੇਖੋ, ਉਹ ਅੱਜ ਵੀ ਕੌਂਸਲਰ ਆ। ਆਇਆ ਵਾ ਡਿੰਪਾ ਜੀ, ਦੇਖੋ, ਇਹ ਵਰਕਰ ਨੇ। ਗਾਂਹ ਵੀ ਤੁਸੀਂ ਇਹਨਾਂ ਟਿਕਟ ਦੇ ਕੇ ਗਾਂਹ ਦੁਬਾਰਾ ਕੋਈ ਗੱਲ ਨਹੀਂ, ਫੇਰ ਇਲੈਕਸ਼ਨ। ਉਹ ਨਕਲੀ ਆ, ਉਹ ਨਕਲੀ ਮੇਅਰ ਆ, ਪਤਾ ਨਹੀਂ ਕਦੋਂ ਲੱਥ ਜਾਣਾ ਵਾ, ਆਪਣੇ ਬੰਦਿਆਂ ਨੇ ਆਉਣਾ ਵਾ। ਦੇਖੋ, ਤੇ ਉਹੀ ਤਗੜੇ ਹੋ ਕੇ ਜੋ ਹੁਣ ਗਾਂਹ ਨਹੀਂ ਗਲਤੀ ਕਰਨੀ। ਇਹਨਾਂ ਨੇ ਕਿਹਾ ਸੀ 1000-1000 ਰੁਪਈਆ ਪਾਵਾਂਗੇ, ਕਿੰਨੇ ਪਾਇਆ 1000-1000 ਰੁਪਈਆ? ਇਹ ਗਲਤੀ ਨਾ ਗਾਂਹ ਕਰਨਾ। ਕਾਂਗਰਸ ਆਏਗੀ ਤੇ ਸਾਰਿਆਂ ਦਾ ਭਲਾ ਹੋਏਗਾ। ਜੋ ਕੁਛ ਆ ਕਹਿੰਦੇ ਨੇ, ਇਹ ਝੂਠਿਆਂ ਦੀ ਸਰਕਾਰ ਜੇ। ਤਗੜੇ ਹੋ ਕੇ ਗਾਂਹ ਕਾਂਗਰਸ ਦੀ, ਡਿੰਪਾ ਜੀ ਦੀ ਮਦਦ ਕਰੋ ਤੇ ਇਹਨਾਂ ਨੂੰ ਉੱਥੋਂ ਐਮਐਲਏ ਬਣਾ ਕੇ, ਮੰਤਰੀ ਬਣਾ ਕੇ।
ਭੈਣੋ, ਤੁਸੀਂ ਤੇ ਲੈਣ ਜਾਂਦੀਆਂ, ਕੀ ਭਾਅ ਉਹ ਤੇਲ? ਅੱਜ ਮਸਾਲਾ, ਦਾਲਾਂ ਕੀ ਭਾਅ ਜਿਹੜੀਆਂ ਵਿਕ ਰਹੀਆਂ ਨੇ। ਤੁਸੀਂ ਹੈਰਾਨ ਹੋ ਗਏ ਅੰਮ੍ਰਿਤਸਰ ਵਾਲਿਓ, ਆਪਣਾ ਰੇਲਵੇ ਸਟੇਸ਼ਨ ਜਿਹੜਾ ਉੱਚੇ ਪੁਲ ਤੋਂ, ਭੰਡਾਰੀ ਪੁਲ ਤੋਂ ਸ਼ੁਰੂ ਹੋ ਜਾਂਦਾ ਤੇ ਛੇਹਰਟੇ ਤੱਕ ਜਾਂਦਾ। ਕਿੱਥੋਂ ਤੱਕ ਜਾਂਦਾ? ਛੇਹਰਟੇ ਤੱਕ। ਹਜ਼ਾਰਾਂ ਏਕੜ ਜ਼ਮੀਨ ਆ ਉਹਦੇ ਵਿੱਚ। ਅੱਗੇ ਸੁਣਨ ਵਾਲੀ ਗੱਲ ਹੈ, ਇੱਕ ਮਿੰਟ ਪ੍ਰਧਾਨ ਜੀ, ਇੱਕ ਸੁਣਨ ਵਾਲੀ ਗੱਲ ਜੇ, ਉਹ ਸਾਰੇ ਦਾ ਸਾਰਾ ਸਟੇਸ਼ਨ ਉਹ ਅਡਾਨੀ ਨੂੰ ਦੇ ਦਿੱਤਾ ਆ। ਹੁਣ ਉਹਨਾਂ ਨੇ ਜ਼ਮੀਨ ਲਈ ਆ ਰੇਲਵੇ ਸਟੇਸ਼ਨ ਵਾਲਿਆਂ ਨੇ, ਆ ਮਾਨਾਂ ਵਾਲੇ ਤੋਂ ਪਿੱਛੇ। ਹੁਣ ਉੱਥੇ ਹੀ ਵਰਕਸ਼ਾਪ ਬਣਨੀ ਆ, ਸਭ ਕੁਝ ਉੱਥੇ ਚੱਲ ਜਾ, ਮਾਲ ਦੀ ਢੋਆ ਢੁਆਈ ਵੀ ਉੱਥੇ ਚੱਲ ਜਾਣੀ ਆ। ਸਾਈਟ ਬਣਾ, ਲੋਕਾਂ ਦੀ ਜਾਇਦਾਦ ਆ ਤੇ ਅਡਾਨੀ ਦੀ ਝੋਲੀ 'ਚ ਪਾ ਤੀ। ਮੇਰੇ ਭਰਾਓ, ਅੱਜ ਮੇਰੀ ਗੱਲ ਸੁਣ ਲਓ, ਅੱਜ ਇਹਨਾਂ ਨੇ ਸਾਡੀ ਬੇਇੱਜ਼ਤੀ ਕਰਾ ਦਿੱਤੀ। ਸਾਡੀ ਆਰਮੀ ਬੜੀ ਦਲੇਰੀ ਨਾਲ ਲੜ ਕੇ ਲਾਹੌਰ ਦੇ ਕੋਲ ਪਹੁੰਚ ਗਈ ਸੀ। ਟਰੰਪ ਦੇ ਇੱਕ ਟੈਲੀਫੋਨ ਦੇ ਉੱਤੇ ਇਹਨਾਂ ਦੇ ਗੋਡੇ। ਮੈਂ ਗਰੰਟੀ ਦਿੰਦਾ, ਜਿਸ ਦਿਨ ਇਹ ਭਰਾ ਨੂੰ ਸੇਵਾ ਮਿਲ ਗਈ, ਕੋਈ ਪੁਲਿਸ ਵਾਲਾ, ਕੋਈ ਬਿਜਲੀ ਮਹਿਕਮੇ ਵਾਲਾ, ਕੋਈ ਕਾਰਪੋਰੇਸ਼ਨ ਵਾਲਾ, ਉਹਦੀ ਜੁਰਤ ਨਹੀਂ ਪਊਗੀ ਤੁਹਾਡੇ ਕੋਲ ਕੋਈ ਪੈਸਾ ਮੰਗਣ ਲੱਗੇ। ਇਹ ਮੈਂ ਤੁਹਾਡੇ ਨਾਲ ਬੇਨਤੀ ਕਰਦਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਅਰਦਾਸ ਕਰਦਾ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਕਿ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਮਾਤਾ ਰਾਣੀ ਸਿਹਤ ਯਾਬੀਆਂ ਦੇਵੇ, ਤਰੱਕੀਆਂ ਦੇਵੇ, ਤੁਹਾਡੇ ਬੱਚਿਆਂ ਨੂੰ ਤੰਦਰੁਸਤੀਆਂ ਦੇਵੇ। ਇਹ ਵਧੀਆ ਕੰਮ ਕਰਨ, ਜ਼ਿੰਦਗੀ ਦੇ ਵਿੱਚ ਤਰੱਕੀਆਂ ਜਿਹੜੀਆਂ ਵਾ, ਇਹਨਾਂ ਨੂੰ ਪ੍ਰਮਾਤਮਾ ਇਹਨਾਂ ਦੀ ਝੋਲੀ 'ਚ ਪਾਵੇ। ਇਹਨਾਂ ਸ਼ਬਦਾਂ ਨਾਲ ਮੈਂ ਆਗਿਆ ਲੈ
ਚਲੋ ਜੀ, ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਸੀਮਾ ਜੀ ਨੂੰ।
ਅੱਜ ਅਸੀਂ ਧੰਨਵਾਦੀ ਹਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਮਾਣਯੋਗ ਰਾਜਾ ਵੜਿੰਗ ਜੀ, ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਤੇ ਸ਼੍ਰੀ ਅਸ਼ਵਨੀ ਪੱਪੂ ਜੀ ਜ਼ਿਲ੍ਹਾ ਪ੍ਰਧਾਨ ਦਾ, ਜਿਨ੍ਹਾਂ ਵੱਲੋਂ ਇੱਕ ਬਹੁਤ ਹੀ ਅਣਥੱਕ ਮਿਹਨਤੀ ਤੇ ਵਧੀਆ ਵਰਕਰ ਮੇਰੀ ਛੋਟੀ ਭੈਣ ਸੀਮਾ ਰਾਣੀ ਹੋਣਾਂ ਨੂੰ ਜ਼ਿਲ੍ਹਾ ਜਨਰਲ ਸਕੱਤਰ ਦਾ ਅਹੁਦਾ ਦਿੱਤਾ ਹੈ। ਸੀਮਾ ਰਾਣੀ ਤੇ ਰਾਜੂ ਪ੍ਰਧਾਨ ਜੀ, ਇਹ ਕਿਸੇ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ, ਕਿ ਪਛਾਣ ਦੇ ਹਾਰਡ ਵਰਕਿੰਗ ਦੀ ਇੱਕ ਬਹੁਤ ਮਿਹਨਤੀ ਜਿਹੜਾ ਜੋੜੇ ਵਜੋਂ ਬਣੀ ਆ। ਇਹ ਹਮੇਸ਼ਾ ਹੀ ਦੀਨ ਦੁਖੀਆਂ ਦੀ, ਲੋੜਵੰਦਾਂ ਦੀ, ਆਪਣੇ ਵਾਰਡ ਦੀ ਹਮੇਸ਼ਾ ਹੀ ਸੇਵਾ ਦੇ ਵਿੱਚ ਅੱਗੇ ਰਹੇ ਆ। ਦੂਸਰੀ ਵੀਰੋ, ਅੱਜ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਵਾਂ, ਉਹ ਇਹ ਆ ਕਿ ਮੋਦੀ ਗੌਰਮੈਂਟ ਤੇ ਭਾਜਪਾ ਨੇ ਸਾਡੀ ਆਰਮੀ ਦੇ ਨਾਲ ਧਰੋਹ ਕਮਾਇਆ, ਦਗਾ ਕਮਾਇਆ, ਵਿਸ਼ਵਾਸਘਾਤ ਕੀਤਾ। ਆਰਮੀ ਜਿਹੜੀ ਪਾਕਿਸਤਾਨ ਨੂੰ ਖਦੇੜਦੀ ਹੋਈ, ਪਾਕਿਸਤਾਨ ਦੇ ਅੱਡਿਆਂ ਦੇ ਅੱਡੇ ਤਬਾਹ ਕਰਦੀ ਹੋਈ, ਉਹਨਾਂ ਦੇ ਏਅਰਪੋਰਟਾਂ ਦੇ ਏਅਰਪੋਰਟ, ਉਹਨਾਂ ਦੇ ਸੈਨਿਕ ਅੱਡੇ ਤਬਾਹ ਕਰਦੀ ਹੋਈ ਜਿਹੜੀ ਅੱਗੇ ਵਧ ਰਹੀ ਸੀ, ਇਹਨਾਂ ਵੱਲੋਂ ਉਹਨਾਂ ਨੂੰ ਰੋਕ ਕੇ ਜਿਹੜਾ ਵਾ ਉਹ ਸੀਜ਼ਫਾਇਰ ਟਰੰਪ ਦਾ ਕਰਕੇ ਉਹਦੇ ਨਾਲ ਇਹਨਾਂ ਨਾਲ ਦਗਾ ਕੀਤਾ। ਇਹ ਸਾਰੇ ਦਾ ਸਾਰਾ ਅਡਾਨੀ ਨੂੰ ਬਚਾਉਣ ਦਾ ਖੇਡ ਆ। ਅਮਰੀਕਾ 'ਚ ਅਡਾਨੀ ਦੇ ਉੱਤੇ ਰਿਸ਼ਵਤਖੋਰੀ ਦੇ ਤੇ ਨਜਾਇਜ਼ ਪੈਸਿਆਂ ਦੇ ਕੇਸ ਹੋ ਰਹੇ ਸੀ। ਟਰੰਪ ਨੇ ਇੱਕੋ ਦਬਕਾ ਮਾਰਿਆ ਵੀ ਜੇ ਉਹਨਾਂ ਕੇਸਾਂ ਤੋਂ ਬਚਣਾ ਤੇ ਤੂੰ ਸੀਜ਼ਫਾਇਰ ਕਰ ਦੇ। ਅਡਾਨੀ ਨੂੰ ਬਚਾਉਣ ਵਾਸਤੇ ਸਭ ਕੁਝ ਹੋਇਆ। ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਬਿਲਕੁਲ ਭਰੋਸਾ ਟੁੱਟ ਚੁੱਕਿਆ। ਲੋਕ ਅੱਜ ਇਲੈਕਸ਼ਨ ਨੂੰ ਉਡੀਕ ਰਹੇ, ਕਿਹੜੇ ਵੇਲੇ ਇਲੈਕਸ਼ਨ ਆਵੇ ਤੇ ਇਹਨਾਂ ਨੂੰ ਅਸੀਂ ਚੱਲਦਾ ਫੜੀਏ। ਜਿੱਦਾਂ ਲੋਕਾਂ ਨੇ ਇਹਨਾਂ ਨੂੰ 92 ਸੀਟਾਂ ਮਿਲੀਆਂ ਸੀ ਤੇ ਐਰਕਾਂ ਜੇ ਦੋ ਸੀਟਾਂ ਵੀ ਲੈ ਜਾਣਗੇ ਤੇ ਮੈਂ ਸਮਝੂੰਗਾ ਬੜੀ ਵੱਡੀ ਕਾਮਯਾਬੀ ਇਹਨਾਂ ਦੀ। ਸੋ ਆਮ ਆਦਮੀ ਦਾ ਜਿਹੜਾ ਪਤਨ ਸ਼ੁਰੂ ਹੋ ਗਿਆ, ਦਿੱਲੀ 'ਚ ਖਤਮ ਹੋ ਗਈ, ਪੰਜਾਬ 'ਚ ਹੋਣ ਦੀ ਤਿਆਰੀ, ਇਸ ਤੋਂ ਬਾਅਦ ਆਮ ਆਦਮੀ ਉੱਠ ਕੇ ਨਹੀਂ ਆਊ।
ਅੱਜ ਅਸੀਂ ਛੋਟੀ ਭੈਣ ਸੀਮਾ ਜੀ ਨੂੰ ਰਾਜਾ ਵੜਿੰਗ ਦੀ ਰਿਕਮੈਂਡੇਸ਼ਨ ਤੇ, ਪ੍ਰਤਾਪ ਸਿੰਘ ਬਾਜਵਾ ਸੀਐਲਪੀ ਲੀਡਰ ਦੀ ਰਿਕਮੈਂਡੇਸ਼ਨ ਤੇ ਇਹਨਾਂ ਨੂੰ ਜਨਰਲ ਸੈਕਟਰੀ ਜ਼ਿਲ੍ਹੇ ਦਾ ਬਣਾਇਆ ਵਾ। ਤੇ ਇਹ ਇੱਕ ਹਾਰਡ ਵਰਕਰ ਨੇ, ਬਹੁਤ ਕੰਮ ਕਰਦੇ ਨੇ। ਇਹਨਾਂ ਨੇ ਕਾਰਪੋਰੇਸ਼ਨ ਦੀ ਵੀ ਇਲੈਕਸ਼ਨ ਲੜੀ ਹੈ, ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਹਾਰੇ ਨੇ, ਪਰ ਨਹੀਂ, ਇਹ ਅੱਜ ਵੀ ਕੌਂਸਲਰ ਹੀ ਹੈਗੇ ਨੇ। ਜਿਹੜੇ ਤੁਹਾਨੂੰ ਪਤਾ ਮੇਅਰ ਬਣਿਆ ਵਾ ਵੀ ਉਹ ਵੀ ਧਾਂਦਲੀ ਨਾਲ ਬਣਿਆ, 24 ਬੰਦਿਆਂ ਦਾ ਮੇਅਰ ਬਣਾਇਆ ਵਾ, ਉਹ ਵੀ ਤਰੀਕ ਪੈ ਰਹੀ ਹਾਈ ਕੋਰਟ 'ਚ, ਉਹ ਵੀ ਉਹਨੇ ਬਦਲ ਜਾਣਾ ਵਾ, ਨਕਲੀ ਮੇਅਰ ਆ। ਹੁਣ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਏਗਾ ਵੀ ਅਸੀਂ ਵੇਖੋ 2027 ਦੀ ਅਗਾਂਹ ਤਿਆਰੀ ਕਰ ਰਹੇ ਹਾਂ। 2027 ਦੇ ਵਿੱਚ ਆਪਣੀ ਸਰਕਾਰ ਬਣਾਵਾਂਗੇ, ਤਗੜੇ ਹੋ ਕੇ ਆਪਣਾ ਸੀਐਮ ਬਣਾਵਾਂਗੇ। ਤੇ ਇਹਨਾਂ ਨੇ ਜੋ ਕੁਝ ਕੀਤਾ ਵਾ, ਜੋ ਕੁਝ ਆ ਕਰਦੇ ਪਏ, ਤੁਸੀਂ ਵੇਖਦੇ ਪਏ ਜੇ, 1000 ਰੁਪਈਆ ਪਾ ਦਾਂਗੇ, ਝੂਠੋਂ ਝੂਠ ਸਭ ਕੁਝ ਕਰਦੇ ਪਏ ਨੇ। ਇਸੇ ਕਰਕੇ 2027 'ਚ ਕਾਂਗਰਸ ਸਰਕਾਰ ਆਏਗੀ ਤੇ ਆਪਣਾ ਕਾਂਗਰਸ ਦਾ ਝੰਡਾ ਚੱਲੇਗਾ।
ਮੈਂ ਸਾਰੇ ਆਪਣੇ ਇਲਾਕਾ ਨਿਵਾਸੀਆਂ ਗੜੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਮੇਰੇ ਨਾਲ ਖੜ੍ਹੇ ਹੋਏ ਨੇ, ਕਾਫੀ ਇਹਨਾਂ ਨੇ ਉਤਸ਼ਾਹ ਦੇ ਨਾਲ ਮੇਰੇ ਪ੍ਰੋਗਰਾਮ ਵਿੱਚ ਮੇਰੀ ਵਾਈਫ ਸੀਮਾ ਪ੍ਰਧਾਨ ਅਤੇ ਸ਼ਹਿਰੀ ਪ੍ਰਧਾਨ ਅਸ਼ਵਨੀ ਪੱਪੂ ਜੀ ਅਤੇ ਭਾਈ ਡਿੰਪਾ ਜੀ ਨੇ ਸਾਨੂੰ ਜਿਹੜਾ ਆਦਰ ਮਾਣ ਬਖਸ਼ਿਆ ਹੈ। ਅਸੀਂ ਹੁੰਮ ਹੁਮਾ ਕੇ ਆਪਣੀ ਪਤਨੀ ਸੀਮਾ ਜੀ ਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਪ੍ਰੋਗਰਾਮ ਜਿਹੜਾ ਆਪਾਂ ਕੀਤਾ, ਬੜੀ ਹੁੰਮ ਹੁਮਾ ਕੀਤਾ, ਬੜੀ ਖੁਸ਼ੀ ਨਾਲ ਕੀਤਾ, ਬੜੇ ਉਤਸ਼ਾਹ ਨਾਲ ਕੀਤਾ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਇਹ ਇਲਾਕੇ ਦੇ ਵਿੱਚ ਉਤਸ਼ਾਹ ਦੇ ਨਾਲ ਕੰਮ ਕਰ ਰਿਹਾ ਵਾਂ ਤੇ ਕਰਦਾ ਰਵਾਂਗਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਡਿੰਪੇ ਭਾਈ ਦਾ ਤੇ ਅਸ਼ਵਨੀ ਪੱਪੂ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਆਦਰ ਮਾਣ ਬਖਸ਼ਿਆ ਹੈ ਤੇ ਸ਼ਹਿਰੀ ਪ੍ਰਧਾਨ ਬਣਾ ਕੇ ਸੀਮਾ ਜੀ ਨੂੰ ਤੇ ਜਨਰਲ ਸਕੱਤਰ ਦਾ ਤੇ ਇਹਨਾਂ ਨੂੰ ਹੌਸਲਾ ਵਧਾਈ ਕੀਤੀ ਹੈ।
ਪਰ ਡਿਊਟੀ ਮੈਂ ਜੋ ਵੀ ਮੇਰੇ ਇਲਾਕੇ 'ਚ ਮੁਸ਼ਕਲਾਂ ਆਉਣਗੀਆਂ, ਮੈਂ ਆਪਣੀਆਂ ਸਾਰੀਆਂ ਹੱਲ ਕਰਾਂਗੀ। ਜਿੱਥੇ ਕਿਤੇ ਵੀ ਮੇਰੀ ਲੋੜ ਹੋਏਗੀ, ਮੇਰੀ ਮੱਕੀ 27 ਨੰਬਰ ਵਾਰਡ 'ਚ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ ਉਹਦੇ ਨਾਲ ਵੀ ਤੁਰਾਂਗੇ, ਜਿਨ੍ਹਾਂ ਨੇ ਨਹੀਂ ਵੀ ਪਾਈਆਂ ਅਸੀਂ ਉਹਦੇ ਨਾਲ ਵੀ ਤੁਰਾਂਗੇ। ਦਿਨ ਰਾਤ ਸਾਡੇ ਦਰਵਾਜ਼ੇ ਖੁੱਲ੍ਹੇ ਆ, ਹਰ ਤਰ੍ਹਾਂ ਦਾ ਕੰਮ ਅਸੀਂ ਕਰਾਵਾਂਗੇ। ਬਾਕੀ ਜ਼ਿਲ੍ਹਾ ਪ੍ਰਧਾਨ ਪੱਪੂ ਅਸ਼ਵਨੀ ਜੀ ਦਾ, ਹਲਕਾ ਪੂਰਬੀ ਦੇ ਸਾਡੇ ਡਿੰਪੇ ਪ੍ਰਧਾਨ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਇੱਜ਼ਤ ਮਾਣ ਬਖਸ਼ਿਆ।
ਸੁਰਜੀਤ ਕੌਰ ਸੋਨੀਆ, ਮੈਂ ਸੀਮਾ ਜੀ ਦੀ ਸਿਸਟਰ ਹਾਂ ਵੱਡੀ। ਤੇ ਅਸੀਂ ਡਿੰਪਾ ਜੀ ਦੇ, ਜਸਬੀਰ ਸਿੰਘ ਡਿੰਪਾ ਜੀ ਦੇ ਬਹੁਤ ਧੰਨਵਾਦੀ ਹਾਂ, ਅਸ਼ਵਨੀ ਕੁਮਾਰ ਪੱਪੂ ਜੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਸਿਸਟਰ ਨੂੰ ਇੰਨਾ ਮਾਣ ਬਖਸ਼ਿਆ, ਰਾਜਕੁਮਾਰ ਰਾਜੂ ਜੀ ਨੂੰ ਇੰਨਾ ਮਾਣ ਬਖਸ਼ਿਆ। ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਜਿਹੜਾ ਅਹੁਦਾ ਦਿੱਤਾ ਗਿਆ।
ਜਿਹੜਾ ਅਹੁਦਾ ਦਿੱਤਾ ਇਹਨਾਂ ਨੇ ਜਨਰਲ ਸੈਕਟਰੀ ਦਾ।
ਜੀ।
ਇਸ ਵੱਲੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਇਹ ਕੰਮ ਕਰਨਗੇ ਫਿਰ ਇਸੇ ਤਰ੍ਹਾਂ?
ਹਾਂਜੀ, ਇਲਾਕੇ ਦਾ ਪੂਰਾ ਕੰਮ ਕਰਨਗੇ ਜੀ। ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਕੰਮ ਕਰਨਗੇ, ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਕੰਮ ਕਰਨਗੇ। ਬਾਕੀ ਕਾਂਗਰਸ ਪਾਰਟੀ ਦੇ ਨਾਲ ਤਹਿ ਦਿਲ ਤੋਂ ਅਸੀਂ ਖੜ੍ਹੇ ਹਾਂ ਤੇ ਤਹਿ ਦਿਲ ਤੋਂ ਹੀ ਰਵਾਂਗੇ। ਸਾਡੀ ਜਾਨ ਸ਼ਾਨ ਸਭ ਕੁਝ ਉਹਨਾਂ ਵਾਸਤੇ ਹੈ ਜੀ, ਆਪਣੀ ਪਾਰਟੀ ਵਾਸਤੇ।
ਠੀਕ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਣੀ ਗਿੱਲ, ਜੋ ਕਿ ਸਾਡੇ ਭੈਣ ਜੀ ਸੀਮਾ ਨੂੰ ਜ਼ਿੰਮੇਵਾਰੀ ਡਿੰਪੇ ਭਾਜੀ ਨੇ ਦਿੱਤੀ ਹੋਈ ਆ। ਇਹ ਬਹੁਤ ਮਨ ਤਨ ਤੋਂ ਤੇ ਦਿਲੋਂ ਭੁਗਤਾ ਰਹੇ ਆ। ਜਦੋਂ ਇਹਨਾਂ ਇਲੈਕਸ਼ਨ ਲੜੀ ਤਾਂ ਵੀ ਇਹਨਾਂ ਨੇ ਬਹੁਤ ਦਿਲੋਂ ਭੁਗਤਾਈ ਆ। ਤੇ ਜਿਨ੍ਹਾਂ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਕੀਤਾ ਵਾ, ਜਿਨ੍ਹਾਂ ਨਹੀਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਕੀਤਾ ਵਾ। ਤੇ ਜਿਹੜੇ ਸਾਡੇ ਰਾਜੂ ਭਾਜੀ ਆ, ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਗਰੀਬਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਿੰਦੇ ਆ। ਜਿੱਥੇ ਇਹਨਾਂ ਨੂੰ ਬੁਲਾਇਆ ਜਾਂਦਾ, ਦਿਨ ਰਾਤ ਇੱਕ ਕਰਕੇ ਤੇ ਸਾਰੀ ਸੰਗਤ ਦੇ ਨਾਲ ਤੁਰਦੇ, ਜਿੱਥੇ ਕਿਤੇ ਜ਼ਰੂਰਤ ਪੈਂਦੀ ਹੈ। ਬਹੁਤ ਇਹਨਾਂ ਦਾ ਧੰਨਵਾਦ ਹੈ। ਹੋਰ ਧੰਨਵਾਦ ਹੈ ਜੋ ਇਹਨਾਂ ਨੂੰ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਵਾ। ਅਸੀਂ ਬਹੁਤ ਕਾਂਗਰਸ ਪਾਰਟੀ ਦਾ ਤੇ ਡਿੰਪਾ ਭਾਜੀ ਦਾ ਤੇ ਅਸ਼ਵਨੀ ਪੱਪੂ ਜੀ ਦਾ ਬਹੁਤ ਧੰਨਵਾਦ ਦਿਲੋਂ ਕਰਦੇ ਹਾਂ। ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਲਪ੍ਰੀਤ ਸਿੰਘ ਰੋਜ਼ਰ, ਇੰਚਾਰਜ ਵਾਰਡ ਨੰਬਰ 21। ਮੈਂ ਸਭ ਤੋਂ ਪਹਿਲਾਂ ਤਾਂ ਅੱਜ ਸੀਮਾ ਪ੍ਰਧਾਨ ਜੀ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੂੰ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਪੱਪੂ ਜੀ ਅਤੇ ਈਸਟ ਹਲਕੇ ਦੇ ਇੰਚਾਰਜ ਸਰਦਾਰ ਜਸਬੀਰ ਸਿੰਘ ਜੀ ਡਿੰਪਾ ਜੀ ਨੇ ਜੋ ਇਹਨਾਂ ਨੂੰ ਅੱਜ ਜਨਰਲ ਸੈਕਟਰੀ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਮਾਣ ਬਖਸ਼ਿਆ, ਮੈਂ ਸਭ ਤੋਂ ਪਹਿਲਾਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਅਤੇ ਇਹਨਾਂ ਨੂੰ ਵਧਾਈ ਦਿੰਦਾ। ਤੇ ਨਾਲ ਨਾਲ ਅੱਜ ਜਿਹੜਾ ਪ੍ਰੋਗਰਾਮ, ਜਿਹੜਾ ਅੱਜ ਮੀਟਿੰਗ ਇਹਨਾਂ ਦਾ, ਜਿਹੜਾ ਅੱਜ ਪ੍ਰੋਗਰਾਮ, ਜਿਹੜਾ ਇਹਨਾਂ ਨੂੰ ਚਿੱਠੀ ਦੇਣ ਦਾ ਪ੍ਰੋਗਰਾਮ ਸੀ, ਉਹ ਅੱਜ ਉੱਥੇ ਜਿਹੜਾ ਠਾਠਾਂ ਮਾਰਦਾ ਜਿਹੜਾ ਇਕੱਠ ਆ, ਉਹ ਸਬੂਤ ਦਿੰਦਾ ਕਿ ਲੋਕ ਇਹਨਾਂ ਨੂੰ ਪਿਆਰ ਕਰਦੇ ਆ, ਲੋਕ ਇਹਨਾਂ ਨੂੰ ਪਿਆਰ ਕਰਦੇ। ਅਤੇ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਦੀ ਜੋ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਮੀਟਿੰਗਾਂ ਦੀ ਸ਼ੁਰੂਆਤ ਅੱਜ ਹਲਕੇ ਤੋਂ ਕਰ ਦਿੱਤੀ ਗਈ ਹੈ। ਤੇ ਮੇਰੇ ਹਿਸਾਬ ਨਾਲ ਅੱਜ ਪਹਿਲੀ ਮੀਟਿੰਗ ਨੇ ਸਬੂਤ ਦੇ ਦਿੱਤਾ ਹੈ ਕਿ ਸਾਰਾ ਹਲਕਾ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਦੇ ਨਾਲ ਖੜ੍ਹਾ ਹੈ ਤੇ ਅਗਾਂਹ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਵੀ ਉਹਨਾਂ ਦੇ ਨਾਲ ਤਨ ਮਨ ਧਨ ਦੇ ਨਾਲ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਾਰਾ ਹਲਕਾ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਦੇ ਨਾਲ ਖੜ੍ਹਾ ਹੈ। ਧੰਨਵਾਦ।
ਦੇਖੋ ਜੀ, 27 ਨੰਬਰ ਦੇ ਵਾਰਡ ਦੇ ਵਿੱਚ ਜਿਹੜੀ ਅੱਜ ਡਿੰਪਾ ਭਾਜੀ ਤੇ ਪੱਪੂ ਪ੍ਰਧਾਨ ਜੀ ਜ਼ਿਲ੍ਹਾ ਸ਼ਹਿਰੀ ਦੇ ਜੋ ਉਹਨਾਂ ਉਪਰਾਲਾ ਕੀਤਾ ਕਿ ਮੈਡਮ ਸੀਮਾ ਪ੍ਰਧਾਨ ਜੀ ਨੂੰ ਜੋ ਅਹੁਦਾ ਦੇ ਕੇ ਨਿਵਾਜਿਆ, ਮੈਂ ਉਸ ਦੇ ਬਾਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਤੇ ਮੈਨੂੰ ਪਤਾ ਜਿਸ ਨੀਅਤ ਦੇ ਨਾਲ ਉਹਨਾਂ ਨੂੰ ਪ੍ਰਧਾਨ ਬਣਾਇਆ, ਉਹ ਤਨ ਮਨ ਧਨ ਦੇ ਨਾਲ ਸੇਵਾ ਕਰਨਗੇ ਤੇ ਇਲਾਕਾ ਨਿਵਾਸੀ ਵੀ ਉਹਨਾਂ ਨਾਲ ਖੜ੍ਹੇ ਆ। ਇਸੇ ਗੱਲਾਂ ਨੂੰ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ। ਜੈ ਹਿੰਦ।
ਔਨ ਕਰਤਾ। ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ ਰਾਜੂ ਪ੍ਰਧਾਨ ਜੀ, ਉਹਨਾਂ ਦੇ ਵਾਈਫ ਮੈਡਮ ਸੀਮਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਖੁਸ਼ੀਆਂ ਵਾਲੇ ਆਪਣਾ ਅਹੁਦਾ ਸੰਭਾਲਣ ਤੇ ਸਾਰੀ ਯੂਥ ਸਾਰਾ ਇਹਨਾਂ ਦੇ ਨਾਲ ਹੈ 27 ਨੰਬਰ ਵਾਰਡ ਦਾ, ਇਹਨਾਂ ਦੇ ਬਹੁਤ ਧੰਨਵਾਦੀ ਹੈ ਜੀ।
ਮੈਂ ਰਿਸ਼ਵ ਵੋਰਾ ਜੀ, ਪ੍ਰਧਾਨ ਯੂਥ ਕਾਂਗਰਸ ਅੰਮ੍ਰਿਤਸਰ ਈਸਟ ਤੋਂ ਸੀਮਾ ਪ੍ਰਧਾਨ ਜੀ, ਰਾਜੂ ਪ੍ਰਧਾਨ ਜੀ ਨੂੰ ਅੱਜ ਵਧਾਈ ਦੇਣਾ ਚਾਹੁੰਦਾ, ਜੋ ਕਿ ਇਹਨਾਂ ਨੂੰ ਸਾਡੇ ਪ੍ਰਧਾਨ ਯੂਥ ਆਪਣੇ ਅਸ਼ਵਨੀ ਪੱਪੂ ਜੀ ਵੱਲੋਂ, ਡਿੰਪਾ ਜੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਤਨ ਮਨ ਧਨ ਨਾਲ ਵਧਾਉਣਗੇ ਜੀ।